ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੇ ਨਵੇਂ ਬਲੌਗ ਵਿੱਚ। ਦੇਖੋ ਜੀ, ਅੱਜ ਆਪਾਂ ਨੇ ਗੱਲ ਕਰਨੀ ਆ ਪਰਮਾਤਮਾ ਬਾਰੇ। ਬਹੁਤੇ ਲੋਕ ਖਾਂਦੇ ਪੀਂਦੇ ਵੀ ਨਸ਼ੁਕਰੇ ਰਹਿੰਦੇ ਨੇ।
ਬੇਸ਼ੁਕਰੇ ਜਿਹਨੂੰ ਕਹਿੰਦੇ ਆਪਾਂ।
ਹਾਂ, ਜਿਹਨੂੰ ਬੇਸ਼ੁਕਰੇ ਕਹਿੰਦੇ ਆ।
ਹੂੰ, ਵੀ ਸ਼ੁਕਰਾਨਾ ਨਹੀਂ ਕਰਦੇ ਵੀ ਮਤਲਬ ਖਾਂਦੇ ਪੀਂਦੇ ਲੱਤਾਂ ਮਾਰਦੇ ਵਾਲੀ ਗੱਲ ਆ।
ਹਾਂ ਵੀ ਮਹਾਰਾਜ, ਹਾਂ ਵੀ ਮਹਾਰਾਜ ਤੇਰਾ ਸ਼ੁਕਰ ਹੈ, ਤੂੰ ਸਾਨੂੰ ਇੰਨੇ ਜੋਗਾ ਰੱਖਿਆ ਹੋਇਆ ਹੈ।
ਹਾਂ,
ਠੀਕ ਹੈ ਜੀ। ਮੈਂ ਕਹਿੰਦੀ ਆ ਵੀ ਕਿੰਨਾ ਹੀ ਪਰਮਾਤਮਾ ਦਈ ਜਾਵੇ ਬਹੁਤੇ ਲੋਕਾਂ ਨੂੰ, ਕਿੰਨਾ ਹੀ ਅੰਦਰੋਂ ਬਾਹਰੋਂ ਰਜਾ ਰੱਖੇ, ਪਰ ਉਹ ਹਮੇਸ਼ਾ ਇਹੀ ਕਹਿਣਗੇ ਵੀ ਅਸੀਂ ਕਰਿਆ ਹੈ,
ਹੂੰ ਹੂੰ ਹੂੰ
ਸਾਡੀਆਂ ਮਿਹਨਤਾਂ ਨੇ। ਮੈਂ ਮੰਨਦੀ ਹਾਂ ਵੀ ਮਿਹਨਤਾਂ ਇਨਸਾਨ ਦੀਆਂ ਹੁੰਦੀਆਂ ਨੇ, ਪਰਮਾਤਮਾ ਸਾਡੇ ਨਾਲ ਖੜਦਾ ਹੈ ਤਾਂ ਅਸੀਂ ਮਿਹਨਤਾਂ ਕਰ ਸਕਦੇ ਹਾਂ, ਤਾਂ ਸਾਡੀਆਂ ਮਿਹਨਤਾਂ ਨੂੰ ਫਲ ਲੱਗਦਾ ਹੈ,
ਜੇ ਬਰਕਤ ਪਾਉਂਦਾ
ਜੇ ਉਹ ਬਰਕਤ ਪਾਉਂਦਾ ਹੈ। ਬਹੁਤੇ ਲੋਕ ਘੱਟ 'ਚ ਵੀ ਮਹਾਰਾਜ ਦਾ ਸ਼ੁਕਰੀਆ ਅਦਾ ਕਰਦੇ ਨੇ। ਪਰਮਾਤਮਾ ਦਾ ਜਿਹੜਾ ਸ਼ੁਕਰੀਆ ਅਦਾ ਕਰਨਾ ਉਹ ਸਾਨੂੰ ਪਲ ਪਲ ਕਰਨਾ ਚਾਹੀਦਾ ਹੈ। ਅਸੀਂ ਸੌਂ ਗਏ ਤੇ ਸਵੇਰੇ ਉੱਠ ਖੜੇ, ਉਹਦੇ ਵਿੱਚ ਵੀ ਪਰਮਾਤਮਾ ਦਾ ਸ਼ੁਕਰੀਆ ਹੈ।
ਵੀ ਤਾਂ ਇੱਕ ਦਿਨ ਹੋਰ ਚੜ੍ਹਤਾ ਮੇਰੀ ਜ਼ਿੰਦਗੀ 'ਚ, ਕਹਿਣ ਦਾ ਮਤਲਬ ਤੇਰਾ।
ਅਸੀਂ ਉਹਦੀ ਕਿਰਪਾ ਨਾਲੇ ਉੱਠਦੇ ਹਾਂ।
ਹਾਂ, ਅਲਾਰਮ ਲੱਗੇ ਵੀ ਰਹੇ ਨੇ, ਗੱਲ ਸਹੀ ਹੈ ਤੇਰੀ ਬਿਲਕੁਲ।
ਬਹੁਤਿਆਂ ਦੇ ਅਲਾਰਮ ਲੱਗੇ ਰਹਿ ਜਾਂਦੇ ਨੇ। ਸਾਨੂੰ ਪਰਮਾਤਮਾ ਸਿਰ ਤੇ ਛੱਤ ਦਿੰਦਾ ਹੈ, ਉਹ ਵੀ ਮਹਾਰਾਜ ਦਾ ਸ਼ੁਕਰੀਆ ਹੈ। ਸਾਨੂੰ ਦੋ ਟਾਈਮ ਦੀ ਰੋਟੀ ਜੁੜਦੀ ਹੈ, ਅਸੀਂ ਜੋ ਜੀ ਕਰਦਾ ਉਹ ਆਪਣੇ ਘਰ ਬਣਾ ਕੇ ਖਾ ਸਕਦੇ ਹਾਂ, ਇਹ ਵੀ ਪਰਮਾਤਮਾ ਦਾ ਸ਼ੁਕਰੀਆ ਹੈ। ਸਾਨੂੰ ਉਹਨੇ ਮੱਤ ਬੁੱਧੀ ਬਖਸ਼ੀ ਹੋਈ ਆ, ਉਹ ਵੀ ਪਰਮਾਤਮਾ ਦਾ ਸ਼ੁਕਰੀਆ ਹੈ। ਦੁੱਧ ਪੁੱਤ ਦਿੱਤਾ, ਉਹ ਵੀ ਪਰਮਾਤਮਾ ਦਾ ਸ਼ੁਕਰੀਆ ਹੈ। ਸਾਡੇ ਸਵਾਸ ਚੱਲਦੇ ਆ, ਉਹ ਵੀ ਪਰਮਾਤਮਾ ਦਾ ਸ਼ੁਕਰੀਆ ਹੈ। ਹੁਣ ਆਪਾਂ ਬਹੁਤ ਕਹਿ ਦਿੰਦੇ ਆ, ਦੇਖੋ ਕਿਸੇ ਇਨਸਾਨ ਦੀ ਗਿਰਦੀ ਸਾਰ ਡੈਥ ਹੋ ਜਾਂਦੀ ਹੈ, ਆਪਾਂ ਕਹਿ ਦਿੰਦੇ ਆ ਵਾਹਿਗੁਰੂ ਤੂੰ ਇਹਦੀਆਂ ਲੱਤਾਂ ਬਾਹਾਂ ਤੋੜ ਦਿੰਦਾ,
ਹੂੰ
ਤੂੰ ਇਹਨੂੰ ਕਜੈਲ ਕਰ ਦਿੰਦਾ, ਇਹ ਟੱਬਰ 'ਚ ਤਾਂ ਬੈਠਾ ਰਹਿੰਦਾ, ਇਹਦੇ ਸਵਾਸ ਤਾਂ ਚੱਲਦੇ ਰਹਿੰਦੇ, ਇਹ ਆਪਣੇ ਪਰਿਵਾਰ ਨੂੰ ਤਾਂ ਦੇਖਦਾ, ਗੱਲਾਂ ਕਰਦਾ। ਮੈਂ ਤਾਂ ਇਹ ਕਹਿਣੀ ਹੁੰਦੀ ਆ, ਜਿੱਥੇ ਥਾਈਂ ਜ਼ਿੰਦਗੀ 'ਚ ਬੀਤਿਆ ਵੀ ਹੈ, ਵੀ ਪਰਮਾਤਮਾ ਕਿਸੇ ਦੀ ਜ਼ਿੰਦਗੀ ਖਤਮ ਨਾ ਕਰਿਆ ਕਰ। ਕੋਈ ਨਹੀਂ, ਜੇ ਕਿਸੇ ਦੇ ਸੱਟ ਪੇਟ ਵੱਜੂ, ਕੋਈ ਲੱਤ ਬਾਂਹ ਟੁੱਟ ਜੂ, ਕੋਈ ਨਹੀਂ, ਅਗਲਾ ਆਪਣੇ ਪਰਿਵਾਰ 'ਚ ਬੈਠਾ ਹੈ, ਜਿਹੜਾ ਵੀ ਬੈਠਾ ਹੈ ਉੱਥੇ ਵੀ ਪਰਮਾਤਮਾ ਦਾ ਸ਼ੁਕਰੀਆ ਹੈ। ਸਰਦਾਰ ਜੀ, ਮਜਾਲ ਨਹੀਂ ਆਪਾਂ ਇੱਕ ਟਾਈਮ ਦੀ ਰੋਟੀ ਲਾ ਕੇ ਖਾ ਲਈਏ,
ਸਾਨੂੰ ਸਾਹ ਦੀ ਉਮੀਦ ਨਹੀਂ ਤੇ ਰੋਟੀ ਦੀ ਬਹੁਤ ਬੜੀ ਗੱਲ ਕਰਤੀ, ਇੱਕ ਸਾਹ ਨਹੀਂ ਮੁੱਲ ਲੈ ਸਕਦੇ ਅਸੀਂ।
ਨਹੀਂ ਲੈ ਸਕਦੇ, ਨਹੀਂ ਲੈ ਸਕਦੇ।
ਹਾਂ,
ਅਸੀਂ ਨਸ਼ੁਕਰੇ ਹਾਂ, ਅਸੀਂ ਨਸ਼ੁਕਰੇ ਹਾਂ, ਬਹੁਤ ਨਸ਼ੁਕਰੇ ਹਾਂ ਆਪਾਂ। ਤੁਸੀਂ ਇੱਕ ਵਾਰ ਆਪਣੇ ਅੰਦਰ ਝਾਕ ਕੇ ਦੇਖਿਆ ਕਰੋ, ਅਸੀਂ ਕਿੰਨੇ ਨਸ਼ੁਕਰੇ ਹਾਂ। ਅਸੀਂ ਨਸ਼ੁਕਰੇ ਤਾਂ ਕਹਿਨੀ ਆ ਮੈਂ, ਅਸੀਂ ਪਾਣੀ ਗੰਦੇ ਕਰਤੇ, ਜਿਨ੍ਹਾਂ ਬਿਨਾਂ ਅਸੀਂ ਇੱਕ ਪਲ ਨਹੀਂ ਸਾਰ ਸਕਦੇ। ਅਸੀਂ ਹਵਾ ਗੰਦੀ ਕਰਤੀ, ਅਸੀਂ ਮਿੱਟੀ ਜ਼ਹਿਰੀਲੀ ਬਣਾਤੀ, ਅਸੀਂ ਸਾਹ ਨਹੀਂ ਇੱਕ ਮੁੱਲ ਲੈ ਸਕਦੇ। ਜੇ ਕਿਸੇ ਨੂੰ ਆਕਸੀਜਨ ਦੀ ਹਸਪੀਟਲਾਂ 'ਚ ਲੋੜ ਪੈਂਦੀ ਹੈ,
ਉਹ ਵੀ ਮੁੱਲ ਮਿਲਦੀ ਆ।
ਥੱਬਿਆਂ ਦੇ ਥੱਬੇ ਜਾਂਦੇ ਆ ਨੋਟਾਂ ਦੇ, ਉਹ ਵੀ ਮੁੱਲ ਮਿਲਦੇ ਨੇ।
ਤਾਂ ਮੁੱਲ
ਜੇ ਸਾਨੂੰ ਆਹ ਸਾਹ ਜਿਹਦਾ ਕੋਈ ਪੈਸਾ ਨਹੀਂ ਲੈਂਦਾ ਪਰਮਾਤਮਾ, ਸੌ ਸੌ ਸਾਲ ਦੀ, ਸੌ ਸੌ ਸਾਲ ਤੋਂ ਵੀ ਉੱਪਰ ਦੀ ਜ਼ਿੰਦਗੀ ਆਪਾਂ ਭੋਗ ਜਾਂਦੇ ਹਾਂ। ਸਾਡੇ ਬਜ਼ੁਰਗਾਂ ਨੇ ਸੌ ਸੌ ਸਾਲ ਤੇ ਉੱਪਰ ਜ਼ਿੰਦਗੀਆਂ ਭੋਗੀਆਂ, ਉੱਥੇ ਪਰਮਾਤਮਾ ਨੇ ਇੱਕ ਸਾਹ ਦੇ ਵੀ ਉਹਨਾਂ ਤੋਂ ਪੈਸੇ ਨਹੀਂ ਲਿੱਤੇ, ਉਹ ਵੀ ਪਰਮਾਤਮਾ ਦਾ ਸ਼ੁਕਰੀਆ ਹੈ। ਅਸੀਂ ਕੁਦਰਤ ਦੇ ਵੈਰੀ ਬਣ ਗਏ, ਅਸੀਂ ਬਹੁਤ ਬੜੇ ਨਸ਼ੁਕਰੇ ਹਾਂ
ਵੈਰੀ ਬਣੇ ਕਿਵੇਂ? ਆਪਣੇ ਲਾਲਚ ਪਿੱਛੇ,
ਆਪਣੇ ਲਾਲਚ ਪਿੱਛੇ।
ਆਪਣੇ ਲਾਲਚ ਪਿੱਛੇ ਅਸੀਂ ਫਸਲ ਦੀ ਮਤਲਬ ਜ਼ਿਆਦਾ ਦੀ ਹੋੜ 'ਚ ਲੱਗ ਕੇ ਅਸੀਂ ਧਰਤੀ ਦਾ ਨਾਸ ਕਰਿਆ।
ਹੁਣ ਤੁਸੀਂ ਹਾਂਜੀ ਜ਼ਿਆਦਾ ਫਸਲ ਦੀ ਹੋੜ 'ਚ ਅਸੀਂ ਧਰਤੀ ਦਾ ਨਾਸ ਕੀਤਾ।
ਹੋੜ 'ਚ ਲੱਗ ਕੇ ਕਰਿਆ, ਪੈਸੇ ਦੇ ਲਾਲਚ ਨੇ ਕਰੇ ਅਸੀਂ,
ਜਿਹੜੇ ਮਿੱਟੀ ਵਾਲੇ ਇੱਕ ਕਹਿੰਦੇ ਆ, ਕੀ ਕਹਿੰਦੇ ਹੁੰਦੇ ਆ ਤੁਸੀਂ, ਮਿੱਤਰ ਕੀੜੇ, ਕੁਛ ਵੀ ਹੈ, ਉਹ ਵੀ ਉਹਦੇ ਵਿੱਚ ਵੀ ਇੱਕ ਰੂਹਾਂ ਵੱਸਦੀਆਂ ਤੀਆਂ, ਜੀਆ ਜੰਤ ਤਾ ਜਿਹੜਾ ਮਿੱਟੀ ਚੋਂ ਖਾਣਾ ਪ੍ਰਾਪਤ।
ਖਤਮ ਕਰਤਾ ਅਸੀਂ,
ਹੁਣ ਤੁਸੀਂ ਇਹ ਦੇਖ ਲਓ, ਮੇਰੀ ਗੱਲ ਅੱਧ ਵਿਚਾਲੇ ਹੈ, ਕਈ ਵਾਰ ਆਲੇ ਦੁਆਲੇ ਨਿਗਾਹ ਮਾਰੀ ਦੀ ਹੈ ਨਾ, ਜਦੋਂ ਆਪਣੀਆਂ ਉਮਰਾਂ ਦੇ ਆਪਾਂ ਛੋਟੇ ਤੇ ਤਿਤਲੀਆਂ ਕਿੰਨੇ ਰੰਗਾਂ ਦੀਆਂ ਤੀਆਂ ਸਰਦਾਰ ਜੀ, ਹਾਂ, ਤਿਤਲੀ ਕਿੰਨੇ ਰੰਗ ਦੀ ਤੀ।
ਕੋਈ ਅੰਤ ਨਾ ਸੀ।
ਇੱਕ ਟਟਿਆਣਾ ਜਿਹਨੂੰ ਜੁਗਨੂ ਕਹਿੰਦੇ ਆ, ਦੇਖਿਆ ਕਿਤੇ?
ਹੁਣ ਤਾਂ ਹੁੰਦਾ ਹੀ ਨਹੀਂ।
ਹੁੰਦਾ ਹੀ ਨਹੀਂ, ਹੁੰਦਾ ਹੀ ਨਹੀਂ। ਜਦੋਂ ਕਣਕਾਂ ਨੂੰ ਥ੍ਰੈਸ਼ਰ ਚੱਲਦੇ ਹੁੰਦੇ ਸੀ, ਉਹਨਾਂ 'ਚ ਕਿੰਨੇ ਜੁਗਨੂ, ਤਿਤਲੀਆਂ, ਕਿੰਨਾ ਕੁਛ ਆ ਜਾਂਦਾ ਤੀ ਵਿੱਚ।
ਹੂੰ
ਮੈਂ ਕਹਿੰਦੀ ਉਹ ਜਦ ਨਾ ਉਹ ਢੇਰ ਜਿਹਾ ਲੱਗ ਜਾਣਾ ਕਣਕ ਦਾ, ਗਰਾ ਕੀ ਕਹਿੰਦੇ ਹੁੰਦੇ ਆ, ਉਹਦੇ ਵਿੱਚ ਥੱਲੇ ਨੂੰ ਕਿੰਨਾ ਕੁਛ ਜਾਣਾ, ਕਿੰਨਾ ਕੁਛ ਨਿਕਲਣਾ।
ਕਿੰਨਾ ਕੁਛ ਨਿਕਲਦਾ ਤਾਂ
ਹੁਣ ਤਾਂ ਕੁਛ ਨਿਕਲਦਾ ਹੀ ਨਹੀਂ,
ਹੋਊਗਾ ਤਾਂ ਨਿਕਲੂਗਾ, ਛੱਡੇ ਹੀ ਨਹੀਂ।
ਛੱਡਿਆ ਹੀ ਨਹੀਂ, ਅਸੀਂ ਸਾਰਾ ਕੁਛ ਖਤਮ ਕਰਤਾ। ਠੀਕ ਹੈ
ਸਾਨੂੰ ਇੱਕ ਹੋੜ ਪਈ ਹੋਈ ਆ ਪੈਸੇ ਦੀ, ਪੈਸਾ ਪੈਸਾ ਪੈਸਾ, ਉਹਨਾਂ ਕਿ ਸਾਡਾ ਮਤਲਬ ਬਿਮਾਰੀਆਂ ਤੇ ਡਿਪਰੈਸ਼ਨਾਂ ਤੇ ਆਲੇ ਦੁਆਲੇ ਲੱਗੀ ਜਾਂਦਾ, ਅਸੀਂ ਸਮਝਦੇ ਨਹੀਂ ਹੈਗੇ।
ਪੈਸੇ ਦੀ। ਸਰਦਾਰ ਜੀ, ਘਰ ਘਰ ਲੋਕਾਂ ਦੇ ਘਰ ਘਰ ਚੰਗੀਆਂ ਡਿਸਪੈਂਸਰੀਆਂ ਜਿੰਨੀਆਂ ਦਵਾਈਆਂ ਪਈਆਂ, ਦਵਾਈਆਂ ਪਈਆਂ।
ਦਵਾਈਆਂ ਪਈਆਂ, ਬਿਲਕੁਲ ਪਈਆਂ,
ਠੀਕ ਹੈ ਜੀ।
ਮੰਨਣੀ ਪੈਣੀ ਆ ਤੁਹਾਨੂੰ ਗੱਲ ਇਹ।
ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੋ ਗਈ, ਕਿਸੇ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੋ ਗਈ, ਕਿਸੇ ਦੀਆਂ ਕਿਡਨੀਆਂ ਫੇਲ ਹੋਈ ਜਾਂਦੀਆਂ, ਕਿਸੇ ਦਾ ਦਿਮਾਗ ਦੀਆਂ ਨਾੜਾਂ ਪੱਟੀ ਜਾਂਦੀਆਂ, ਕਿਸੇ ਦਾ ਕੁਛ ਹੋਈ ਜਾਂਦਾ। ਦੇਖੋ ਜੀ, ਜਿਹੜਾ ਲਾਹਾ ਟੋਟਾ ਉਹ ਇੱਕ ਬਰਾਬਰੇ ਹੋਈ ਜਾਂਦਾ ਹੈ, ਇੱਕ ਬਰਾਬਰੇ ਹੋਈ ਜਾਂਦਾ, ਕਿਉਂਕਿ ਅਸੀਂ ਨਸ਼ੁਕਰੇ ਹਾਂ, ਅਸੀਂ ਇਹਨਾਂ ਚੀਜ਼ਾਂ ਕੰਨੀ ਧਿਆਨ ਨਹੀਂ ਦਿੰਦੇ। ਅਸੀਂ ਫੇਰ ਐਂਡ 'ਚ ਕੀ ਕਹਿ ਦਿੰਦੇ ਹਾਂ, ਜੇ ਤਾਂ ਸਾਡੇ ਨਾਲ ਮਾੜਾ ਹੋ ਗਿਆ ਤਾਂ ਤਾਂ ਪਰਮਾਤਮਾ ਨੇ ਕਰ ਲਿਆ, ਜੇ ਕੋਈ ਜ਼ਿੰਦਗੀ 'ਚ ਚੰਗਾ ਹੋ ਗਿਆ ਤਾਂ ਅਸੀਂ ਕੀਤਾ ਹੈ।
ਅਸੀਂ ਕੀਤਾ, ਫਿਰ ਉੱਥੇ ਪਰਮਾਤਮਾ ਮਗਰ ਪੈ ਜਾਣਾ ਜੇ ਕੋਈ ਗੱਲਬਾਤ ਇਹੋ ਜਿਹੀ ਹੋ ਗਈ।
ਠੀਕ ਆ।
ਹਾਂ, ਐਂ ਕਰਿਆ ਉਹਨੇ, ਗਲਤ ਕਰਿਆ, ਕਰਦੇ ਤਾਂ ਅਸੀਂ ਆ।
ਹੁਣ ਕੁਦਰਤ ਦਾ ਕਤਲੇਆਮ ਦਿਨ ਪਰ ਦਿਨ ਦਿਨ ਪਰ ਦਿਨ ਵੱਧਦਾ ਹੀ ਜਾਂਦਾ ਹੈ, ਵੱਧਦਾ ਹੀ ਜਾਂਦਾ ਹੈ। ਰਵਿੰਦਰ ਕੀ ਗੱਲ ਕਰਦਾ ਸੀਗਾ, ਦੇਖ ਲਓ ਤੁਸੀਂ ਕਿਵੇਂ ਜੰਗਲਾਂ ਦੇ ਮਗਰ ਪੈ ਗਏ।
ਹੂੰ ਪਹਿਲਾਂ ਤਾਂ ਉੱਧਰ ਦੇਖ ਲਓ, ਤੁਹਾਨੂੰ ਪਤਾ ਹੀ ਆ ਪੱਛਮੀ ਬੰਗਾਲ 'ਚ ਕਿੰਨਾ ਹੋਇਆ, ਉੱਥੇ ਇੱਕ ਰੁਪਈਏ ਦੇ ਹਿਸਾਬ ਨਾਲ ਜ਼ਮੀਨ ਦੇਤੀ। ਹੁਣ ਕਹਿੰਦੇ ਅਰਾਵਲੀ ਵੀ ਸੌ ਮੀਟਰ ਦੇ ਜਿਹੜੇ ਮਤਲਬ ਪਹਾੜ ਨੇ ਢਾਈ ਸੌ ਫੁੱਟ ਤੱਕ ਉੱਚਾ, ਢਾਈ ਫੁੱਟ ਦਾ ਹੁੰਦਾ ਇੱਕ ਮੀਟਰ, ਇਹ ਵੀ ਕਹਿੰਦੇ ਹੁਣ ਮਤਲਬ ਪੱਧਰੇ ਕਰਨੇ ਆ।
ਜਿਹੜੇ ਛੋਟੇ ਪਹਾੜਾਂ ਤੋਂ ਸਰਵਿੰਦਰਜੀਤ ਕਹਿੰਦਾ ਪੱਧਰੇ ਹੀ ਕਰ ਦੇਣੇ ਆ, ਉਹਨਾਂ ਨੂੰ ਤਾਂ ਪਹਾੜਾਂ 'ਚ ਨਹੀਂ ਗਿਣਿਆ ਜਾਊਗਾ।
ਹਾਂ, ਪੱਧਰੇ ਕਰਕੇ ਪਹਾੜਾਂ 'ਚ ਗਿਣਿਆ ਹੀ ਨਹੀਂ ਜਾਊਗਾ ਕਹਿੰਦਾ ਉਹਨੂੰ। ਪੱਧਰੇ ਕਰਕੇ ਚੰਗੇ ਕਾਰਪੋਰੇਟਾਂ ਨੂੰ, ਧਨਾੜ ਘਰਾਣਿਆਂ ਨੂੰ ਮਤਲਬ ਜ਼ਮੀਨਾਂ ਦੇ ਦੇਣੀਆਂ ਇਹਨਾਂ ਨੇ। ਤੁਹਾਡੇ ਇੱਥੇ ਆ ਜਿਹੜਾ ਪੰਜਾਬ ਹੈ ਇਹਨੇ ਬੰਜਰ ਬਣ ਜਾਣਾ। ਸਾਨੂੰ ਜਿਹੜੀਆਂ ਰੇਤੇ ਵਾਲੀਆਂ ਉਹ ਠੰਡੀਆਂ ਹਵਾਵਾਂ ਨੇ, ਸਮੁੰਦਰ ਵਾਲੀਆਂ ਆਉਂਦੀਆਂ ਨੇ, ਰੁਕਣੀਆਂ ਨਹੀਂ। ਪਹਾੜ ਨਾਲ ਟਕਰਾ ਕੇ ਜਾ ਕੇ ਬਾਰਿਸ਼ ਹੁੰਦੀ ਹੈ, ਅਰਾਵਲੀ ਇੱਕ ਉਹਨਾਂ ਨੂੰ ਸੇਧ ਦਿੰਦਾ। ਤੁਹਾਡਾ ਉਹ ਖਤਮ ਕਰਨਾ ਹੈ ਜੇ ਤੁਸੀਂ ਹੁਣ ਨਾ ਜਾਗੇ। ਤੁਸੀਂ ਕੁਦਰਤ ਨਾਲ ਖਿਲਵਾੜ ਹੈ। ਸਰਕਾਰਾਂ ਇੱਕ ਰਾਖੀ ਨੂੰ ਹੁੰਦੀਆਂ ਨੇ, ਸਰਕਾਰਾਂ ਇਹ ਆਮ ਜਨਤਾ ਦੀ ਦੁਸ਼ਮਣ ਬਣਦੀ ਜਾਂਦੀ ਹੈ।
ਸਰਕਾਰ ਤਾਂ ਦੁਸ਼ਮਣ ਬਣ ਗਈਆਂ, ਦੁਸ਼ਮਣ ਬਣ ਗਈ, ਕੁਦਰਤ ਦੀ ਵੀ ਦੁਸ਼ਮਣ ਹੈ, ਕੁਦਰਤ ਦੀ ਵੀ।
ਹਾਂ, ਕੁਦਰਤ ਦੀ ਦੁਸ਼ਮਣ।
ਜਿਵੇਂ ਆਪਾਂ ਫਿਲਮਾਂ 'ਚ ਦੇਖਦੇ ਆ ਨਾ, ਹਨੇਰੀਆਂ ਆਉਂਦੀਆਂ, ਚੱਕਰਬਾਜ਼ੇ ਆਉਂਦੇ ਆ, ਇਹ ਆਇਆ ਕਰਨੇ ਆ, ਕਿਉਂਕਿ ਆਉਣ ਵੀ ਲੱਗ ਗਏ ਹੁਣ ਤਾਂ ਛੋਟੇ ਛੋਟੇ ਤੁਹਾਡੇ ਸਾਹਮਣੇ ਹੀ ਆ।
ਹੁਣ ਬਿੱਲ ਆ ਗਏ ਛੋਟੇ ਛੋਟੇ। ਹਾਂ,
ਟੀਨਾ ਕਿਵੇਂ ਚੱਕਦਾ ਆਪਣਾ ਦੇਖ ਲਓ, ਸ਼ੈੱਡ ਕਿਵੇਂ ਚੱਕਤਾ ਤੀ ਜਦ।
ਜਿਆਦਾ ਤਿੰਨ ਕੁ ਸਾਲ ਦੀ ਗੱਲ ਹੈ ਸ਼ੈੱਡ ਚੱਕਿਆ।
ਹੁਣ ਹੁਣ ਆ ਨਹੀਂ, ਮੈਂ ਕਹਿੰਦੀ ਸਾਲ ਡੇਢ ਸਾਲ ਹਨੇਰੀ ਆਈ, ਦੋ ਕੁ ਸਾਲ ਦਾ।
ਹੁਣ ਆਹ ਦੋ ਕੁ ਸਾਲ ਦਾ ਮਤਲਬ ਘੱਟ ਆਈਆਂ ਨੇ ਹਨੇਰੀਆਂ ਵੀ ਦੋ ਕੁ ਸਾਲ ਤਿੰਨ ਕੁ ਸਾਲ ਪਹਿਲਾਂ ਤਾਂ ਆਹ ਬੜੀ ਲਾਈਨ ਜਿਹੜੀ ਜਾਂਦੀ ਆ ਇੱਕ ਲੱਖ ਦਸ ਹਜ਼ਾਰ ਵੋਲਟ ਹੁੰਦੀ ਹੈ, ਜਿਹੜੀਆਂ ਛੇ ਛੇ ਸੱਤ ਸੱਤ ਤਾਰਾਂ ਨੇ ਬੜੀਆਂ ਨਹੀਂ ਜਾਂਦੀਆਂ ਆਪਣੀਆਂ ਉੱਚੀਆਂ, ਬੜੇ ਅਲਮੀਨੀਅਮ ਦੇ ਖੰਭੇ ਨੇ ਬੜੇ।
ਹਾਂ ਹੂੰ ਹੂੰ
ਆ ਸਾਤੋਂ ਥੋੜ੍ਹੀ ਜਿਹੀ ਦੂਰ ਜਾ ਕੇ ਤਿੰਨ ਕੁ ਕਿਲੋਮੀਟਰ ਤੇ ਸੱਤ ਅੱਠ ਖੰਭੇ ਐਂ ਵਲ ਪਾ ਪਾ ਲਪੇਟ ਲਪੇਟ ਸਿੱਟ ਤੇ ਉਹ ਚੱਕਰਬਾਤ ਜਿਹੇ ਨੇ, ਜਿਵੇਂ ਮਤਲਬ ਕਿਸੇ ਨੇ
ਕੋਈ ਡੱਕਾ ਤੋੜਦੀ ਦਾ ਐਂ ਮਚੋਤੇ।
ਜਿਵੇਂ ਨਾ ਆਪਾਂ ਗੰਨਾ ਨੂੰ ਐਂ ਮਰੋੜਾ ਦੇ ਕੇ ਤੋੜਦੇ ਹੁੰਦੇ ਆ, ਐਂ ਘੁਮਾ ਘੁਮਾ ਕੇ ਸੁੱਟੇ ਪਏ ਤੇ
ਉੱਪਰਲੀ ਤਾਰ ਦੇਖ ਲਓ ਅਰਥ ਵਾਲੀ, ਅੱਜ ਥਾਈ ਨਹੀਂ ਪਈ ਇਹਨਾਂ ਤੇ।
ਆ ਥਾੜੀ ਅੱਜ ਤਾਈਂ ਨਹੀਂ ਪਈ, ਪੈਣਾ ਹੀ ਨਹੀਂ ਇਹਨਾਂ ਤੇ ਜਿਹੜਾ ਹੋ ਗਿਆ।
ਠੀਕ ਹੈ, ਹਜੇ ਸਾਡੇ ਸ਼ੈੱਡ ਪਏ ਨੂੰ ਮੈਂ ਕਹਿੰਦੀ ਆ ਕੁਛ ਛੇ ਕੁ ਮਹੀਨੇ ਹੀ ਹੋਏ ਤੇ ਸਾਰਾ ਹੀ ਸ਼ੈੱਡ ਚੱਕਤਾ ਤੀ ਗੱਬੇ ਤੋਂ, ਜਿੱਥੇ ਬਸ ਇੱਕ ਵਾਰ ਹਵਾ ਹਵਾ ਪੈ ਗਈ ਪੈ ਗਈ।
ਛੇ ਕੁ ਛੇ ਕੁ ਮਹੀਨੇ, ਹਾਂ ਛੇ ਕੁ ਮਹੀਨੇ ਹੋਏ ਤੇ
ਠੀਕ ਆ, ਠੀਕ ਆ।
ਉੱਥੋਂ ਹੀ ਚੱਕ ਲਿਆ ਉਹ।
ਇਹ ਜਿੱਕਣ ਨਾ ਬਾਹਰਲੇ ਕੰਟਰੀਆਂ 'ਚ ਛੱਤਾਂ ਉੱਡਦੀਆਂ ਫਿਰਦੀਆਂ ਹੁੰਦੀਆਂ ਨੇ, ਉਰੇ ਵੀ ਆਹੀ ਹਾਲ ਹੋਣ ਲੱਗ ਜਾਣੇ ਆ ਜੇ ਅਸੀਂ ਕੁਦਰਤ ਨਾਲ ਆਹੀ ਕੁਛ ਕਰਦੇ ਰਹੇ।
ਅਸੀਂ ਖੇਲਾਂ ਖੇਲਦੇ ਹਾਂ ਕੁਦਰਤ ਨਾਲ।
ਖੇਲਾਂ ਖੇਡਦੇ ਆ ਜਾਂ ਫਿਰ ਪਰਮਾਤਮਾ ਖੇਡਾਂ ਖੇਡਦਾ, ਫਿਰ ਸਾਨੂੰ ਭੱਜਣ ਨੂੰ ਲੁਕਣ ਨੂੰ ਰਾਹ ਨਹੀਂ ਥੇ ਆਉਂਦਾ ਹੈਗਾ।
ਹਾਂ ਬਿਲਕੁਲ।
ਠੀਕ ਹੈ ਜੀ, ਮੈਂ ਤਾਂ ਅੱਖੀ ਦੇਖਿਆ ਹੋਇਆ ਇੱਕ ਹਨੇਰੀ ਉਹੀ ਸ਼ੈੱਡ ਵਾਲੀ, ਮੈਂ ਯਾਰ ਰਵਿੰਦਰ ਘਰ ਤੇ ਤੁਸੀਂ ਖੇਤਾਂ 'ਚ ਗਏ ਹੋਏ ਤੇ ਬਈ ਤੁਸੀਂ ਇਹ ਦੇਖ ਲਓ ਵੀ ਮੈਂ <laughs> ਰੋਂਦੀ ਤੀ ਖੜੀ, ਮੈਂ ਕਹਿੰਦੀ ਵੀ ਐਡਾ ਸ਼ੈੱਡ ਆ, ਇੰਨਾ ਖਰਚਾ ਹੋਇਆ ਹੋਇਆ ਵੀ ਇਹ ਤਾਂ ਹੁਣ ਚੱਕ ਕੇ ਜਿਵੇਂ ਕਾਪੀ ਦਾ ਕਾਗਜ਼ ਥੱਲਦੀ ਦਾ ਐਂ ਥੱਲਤਾ ਤੀ।
ਹੂੰ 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 ਐਂ ਐਂ ਚੱਕਦਾ। ਹਾਂ
ਹਾਂ, ਇਹ ਸੋਈ ਗੱਲਾਂ, ਅਸੀਂ ਨਸ਼ੁਕਰੇ ਹਾਂ, ਗੱਲ ਇੱਥੇ ਹੀ ਆ ਕੇ ਮੁੱਕਦੀ ਆ, ਅਸੀਂ ਪਰਮਾਤਮਾ ਦਾ ਸ਼ੁਕਰ ਨਹੀਂ ਕਰਦੇ।
ਹਾਂ,
ਅਸੀਂ ਚਾਹੁੰਦੇ ਹਾਂ ਵੀ ਜੋ ਸਾਨੂੰ ਚੰਗਾ ਲੱਗਦਾ ਹੈ ਅਸੀਂ ਉਹ ਕਰਦੇ ਹਾਂ, ਉਵੇਂ ਪਰਮਾਤਮਾ ਕਰੇ, ਅਸੀਂ ਪਰਮਾਤਮਾ ਦੇ ਮਗਰ ਨਹੀਂ ਲੱਗਣਾ।
ਅਸੀਂ ਉਹ ਕਰਦੇ ਹਾਂ। ਕੋਈ ਭੁੱਖ ਕੋਈ ਭੁੱਖਾ ਮਰਿਆ ਅੱਜ ਤੱਕ? ਅਸੀਂ ਪੈ ਗਏ ਹੋੜ 'ਚ ਜ਼ਿਆਦਾ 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 ਜ਼ਿਆਦਾ।
ਹਾਂ, ਕੋਈ ਨਹੀਂ, ਹੋੜ 'ਚ ਜ਼ਿਆਦਾ
ਜਿਹੜਾ ਮਤਲਬ ਸਾਈਕਲ ਵਾਲਾ ਕਹਿੰਦਾ ਮੇਰੇ ਕੋਲ ਮੋਟਰਸਾਈਕਲ, ਮੋਟਰਸਾਈਕਲ ਵਾਲਾ ਕਾਰ, ਕਾਰ ਵਾਲਾ ਜਹਾਜ਼ ਤੱਕ ਜਾਂਦਾ, ਠੀਕ ਹੈ। ਜਿਹੜਾ ਪੰਜ ਸੱਤ ਦਸ ਕਿੱਲਿਆਂ ਦੀ ਖੇਤੀ ਕਰਦਾ, ਉਹ ਕਹਿੰਦਾ ਮੈਂ ਸੌ ਦੀ ਕਰਾਂ, ਸੌ ਵਾਲਾ ਕਹਿੰਦਾ ਮੈਂ ਹਜ਼ਾਰਾਂ ਦੀ ਕਰਾਂ।
ਇੱਕ ਦੂਏ ਦਾ ਹੂੰ
ਮਤਲਬ ਜਿਹੜੇ ਬੜੇ ਨੇ ਇਹ ਧਨਾੜ ਨੇ, ਇਹਨਾਂ ਤੱਕ ਇੱਕਣੇ ਗੱਲਾਂ ਜਾਂਦੀਆਂ ਨੇ, ਉਹ ਤੁਹਾਡੇ ਥੱਲੜੇ ਲੈਵਲ ਤੋਂ ਦੇਖਦੇ ਜਾਂਦੇ ਆ ਵੀ ਇਹ ਮਤਲਬ ਲਾਹੇ ਵਾਲਾ ਕਿੱਤਾ।
ਇੱਕਣੇ ਗੱਲਾਂ ਜਾਂਦੀਆਂ,
ਤੁਸੀਂ ਜ਼ਹਿਰਾਂ ਬਣਾਤੀਆਂ ਇਹ, ਠੀਕ ਹੈ ਨਾ। ਤੁਸੀਂ ਥੋੜ੍ਹਾ ਜਿਹਾ ਸ਼ੁਕਰਾਨਾ ਕਰੋ ਪਰਮਾਤਮਾ ਦਾ ਵੀ ਅੱਜ ਤੋਂ ਵੀਹ ਸਾਲ, ਪੱਚੀ ਸਾਲ, ਤੀਹ ਸਾਲ ਪਹਿਲਾਂ ਅਸੀਂ ਕਿਹੜੀਆਂ ਸਪਰੇਹਾਂ ਕਰਦੇ ਤੇ ਕਿੰਨੀਆਂ ਵਧੀਆ ਫਸਲਾਂ ਹੁੰਦੀਆਂ ਤੀਆਂ, ਸਾਡੇ ਉਹੀ ਛੋਟੇ ਟਰੈਕਟਰਾਂ ਨਾਲ ਸਰਦਾ ਤਾ। ਜਿਹੜੇ ਘਰ 'ਚ ਵੀਹ ਕਿੱਲੇ ਤੇ ਜਾਂ ਪੰਦਰਾਂ ਕਿੱਲੇ ਤੇ ਜਾਂ ਦਸ ਕਿੱਲੇ ਤੇ ਉਹਨਾਂ ਕੋਲ ਇੱਕ ਟਰੈਕਟਰ ਹੁੰਦਾ ਤਾ ਪੱਚੀ ਪਾਵਰਾਂ ਦਾ। ਅੱਜ ਸੌ ਸੌ ਪਾਵਰਾਂ ਦੇ ਟਰੈਕਟਰ ਨੇ, ਉਹ ਵੀ ਬਿਨਾਂ ਮਤਲਬ।
ਖੇਤੀ ਹੋਈ ਹੈ
ਖੇਤੀ ਜ਼ਮੀਨ ਤਾਂ ਘਟ ਗਈ, ਵੰਡੀ ਹੋਈ ਘਟ ਗਈ ਗਾਹਾਂ ਲੋਕਾਂ 'ਚ। ਜਿੱਥੇ ਇੱਕ ਘਰ 'ਚ ਮਤਲਬ ਦੋ ਭਾਈ ਤੇ ਜਾਂ ਤਿੰਨ ਭਾਈ ਤੇ ਉਹਨਾਂ ਕੋਲ ਵੀਹ ਕਿੱਲੇ ਤੇ ਉਹ ਤਿੰਨ ਥਾਂ ਹੋ ਗਏ, ਸੱਤ ਸੱਤ ਵੰਡੇ ਗਏ, ਟਰੈਕਟਰ ਬੜੇ ਬੜੇ ਆ ਗਏ।
ਬਈ। ਇੱਕ ਦੂਏ ਨੂੰ ਆਪਾਂ ਦਿਖਾਵੇ ਦੀ ਹੋੜ 'ਚ ਪੈ ਗਏ।
ਦਿਖਾਵੇ ਦੀ ਹੋੜ 'ਚ ਪੈ ਗਏ, ਲਾਹੇ ਦੀ ਹੋੜ 'ਚ ਪੈ ਗਏ ਅਸਲ 'ਚ ਤਾਂ
ਬਈ ਦੇਖੋ ਜੀ, ਅਸੀਂ ਪਰਮਾਤਮਾ ਦੀ ਰਜ਼ਾ 'ਚ ਘੱਟ ਖੁਸ਼ ਹਾਂ। ਅਸੀਂ ਕਹਿੰਦੇ ਹਾਂ ਵੀ ਜੋ ਸਾਨੂੰ ਚੰਗਾ ਲੱਗਦਾ, ਪਰਮਾ ਪਰਮਾਤਮਾ ਸਾਡੀ ਰਜ਼ਾ 'ਚ ਰਹੇ, ਅਸੀਂ ਪਰਮਾਤਮਾ ਦੀ ਰਜ਼ਾ 'ਚ ਨਹੀਂ ਰਹਿਣਾ।
ਆਪਣੀ ਰਜਾ 'ਚ। ਹਾਂ ਹਾਂ, ਵੀ ਅਸੀਂ ਚਲਾਈਏ ਇਹਨੂੰ,
ਪਰਮਾਤਮਾ ਦੀ ਰਜ਼ਾ 'ਚ ਰਹਿਣਾ ਬਹੁਤ ਔਖਾ ਹੈ, ਬਹੁਤ ਔਖਾ ਹੈ। ਮੈਂ ਅੱਗੇ ਵੀ ਵੀਡੀਓ 'ਚ ਕਹਿੰਦੀ ਹੁੰਦੀ ਹਾਂ, ਪਰਮਾਤਮਾ ਸਾਨੂੰ ਸੂਈ ਦੇ ਨੱਕੇ 'ਚ ਨੂੰ ਕੱਢ ਕੇ ਦੇਖਦਾ ਵੀ ਦੇਖਾਂ ਡੋਲਦੇ ਆ ਕਿ ਨਹੀਂ ਡੋਲਦੇ।
ਜਿੰਨੀ ਦਿੱਤੀ ਹੋਈ ਹੈ ਨਾ ਉਹਦਾ ਸ਼ੁਕਰਾਨਾ ਕਰਿਓ ਉਨੇ 'ਚ।
ਸ਼ੁਕਰਾਨਾ ਕਰਿਆ ਕਰੋ।
ਹਾਂ
ਸਭ ਤੋਂ ਮੇਨ ਚੀਜ਼ ਸਰਦਾਰ ਜੀ ਇਹ ਹੈ ਵੀ ਸਾਡੇ 'ਚ ਜਾਨ ਹੈ, ਸਾਨੂੰ ਪਰਮਾਤਮਾ ਨੇ ਦੋ ਹੱਥ ਦਿੱਤੇ ਹੋਏ ਆ, ਦਿਮਾਗ ਸੋਚਣ ਲਈ ਦਿੱਤਾ ਹੋਇਆ, ਅਸੀਂ ਕਮਾ ਕੇ ਖਾ ਸਕਦੇ ਹਾਂ, ਠੀਕ ਹੈ।
ਹੂੰ ਹੂੰ ਬਸ।
ਅਸੀਂ ਹੱਥਾਂ ਨੂੰ ਵਰਤਦੇ ਹਾਂ ਲੋਕਾਂ ਦੀਆਂ ਜੜ੍ਹਾਂ ਵੱਢਣ ਲਈ,
ਹੂੰ
ਜ਼ਬਾਨ ਅਸੀਂ ਵਰਤਦੇ ਹਾਂ ਇੱਕ ਦੂਏ ਨੂੰ ਤੜਫਾਉਣ ਲਈ, ਦਿਮਾਗ ਅਸੀਂ ਲਾਉਂਦੇ ਹਾਂ ਲੋਕਾਂ ਨੂੰ ਬਰਬਾਦ ਕਰਨ ਲਈ, ਖਤਮ ਕਰਨ ਲਈ।
ਹੂੰ
ਕਿਸੇ ਦੀ ਚੜ੍ਹਾਈ ਸਾਤੋਂ ਦੇਖ ਕੇ ਝੱਲ ਨਹੀਂ ਹੁੰਦੀ, ਅਸੀਂ ਫਿਰ ਦਿਮਾਗ ਲਾਉਂਦੇ ਹਾਂ ਉੱਥੇ, ਫਿਰ ਅਸੀਂ ਭੋਲੇ ਲੋਕਾਂ ਨੂੰ ਬਰਬਾਦ ਕਰਦੇ ਹਾਂ। ਅਸੀਂ ਦਿਮਾਗ ਇਹਨਾਂ ਕੰਮਾਂ 'ਤੇ ਲਾ ਲਿਆ, ਅਸੀਂ ਗੇਮਾਂ ਖੇਡਦੇ ਹਾਂ, ਠੀਕ ਹੈ ਜੀ।
ਗੇਮਾਂ ਖੇਲਦੇ ਹਾਂ ਅਸੀਂ, ਗੇਮਾਂ
ਅਸੀਂ ਹਾਂ ਜਿਹੜੇ ਹੱਥਾਂ ਨਾਲ ਅਸੀਂ ਕਿਰਤ ਕਰਨੀ ਆ, ਉਹ ਹੱਥ ਅਸੀਂ ਮਾੜੇ ਕੰਮਾਂ ਲਈ ਚੱਕ ਲਏ,
ਨਾ ਕੋਈ ਲੱਗਿਆ ਨਾ ਕਿਸੇ ਨੇ ਲਿਜਾਣਾ, ਇੱਥੇ ਹੀ ਰਹਿ ਜਾਣਾ ਜੋ ਹੈਗਾ। ਹੂੰ
ਮਾੜੇ ਕੰਮਾਂ ਲਈ ਚੱਕ ਲਏ। ਉਹਦਾ ਵੀ ਬੁਰਾ ਕਰ ਦਿਉ, ਉਹਦਾ ਵੀ ਬੁਰਾ ਕਰ ਦਿਉ, ਉਹ ਨਾ ਕਿਤੇ ਰੋਟੀ ਖਾਂਦਾ ਰਹਿ ਜਾਵੇ, ਉਹ ਨਾ ਕਿਤੇ ਮੇਰੇ ਤੋਂ ਉੱਪਰ ਉੱਠ ਖੜ੍ਹੇ, ਮੈਂ ਹੀ ਉੱਪਰ ਚਾਹੀਦਾ ਹੈ। ਇਹ ਚੀਜ਼ਾਂ ਨਾ ਜਿਹੜੀਆਂ ਹੈਗੀਆਂ, ਇਹਨਾਂ ਦਾ ਰਿਜ਼ਲਟ ਹੈ ਜਿਹੜਾ ਮੈਂ ਬਹੁਤ ਦੇਖਦੀ ਹੁੰਦੀ ਹਾਂ ਨਾ। ਮੈਂ ਸਰਦਾਰ ਜੀ, ਜਦੋਂ ਕੋਈ ਇਨਸਾਨ ਪੂਰਾ ਹੁੰਦਾ, ਹੁਣ ਆਪਣੀਆਂ ਅੱਖਾਂ ਸਾਹਮਣੇ ਕਿੰਨੀਆਂ ਮੌਤਾਂ ਹੋ ਰਹੀਆਂ, ਆਪਣਿਆਂ ਦੀਆਂ ਵੀ ਪਰਾਇਆਂ ਦੀਆਂ ਵੀ।
ਹੂੰ
ਮੈਂ ਜਦੋਂ ਨਾ ਕਿਸੇ ਦੀ ਡੈੱਡ ਬੋਡੀ ਦੇਖਦੀ ਹਾਂ ਆਪਣੀਆਂ ਅੱਖਾਂ ਸਾਹਮਣੇ ਪਈ, ਮੈਂ ਅੰਦਰੇ ਅੰਦਰੀ ਗੱਲਾਂ ਬਹੁਤ ਕਰਦੀ ਹੁੰਦੀ ਹਾਂ ਆਪਣੇ ਆਪ ਨਾਲ। ਇਹ ਜਿਹੜਾ ਅਸੀਂ ਪਰਮਾਤਮਾ ਦੇ ਸ਼ੁਕਰਾਨੇ 'ਚ ਰਹਿਣਾ, ਪਰਮਾਤਮਾ ਦਾ ਅਸੀਂ ਸ਼ੁਕਰੀਆ ਅਦਾ ਕਰਨਾ, ਪਰਮਾਤਮਾ ਸਾਨੂੰ ਕਿਵੇਂ ਰੱਖਦਾ, ਅਸੀਂ ਉਹਦੇ ਵਿੱਚ ਹੀ ਖੁਸ਼ ਰਹਿਣਾ, ਠੀਕ ਹੈ। ਬਈ ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ ਬਈ ਇੱਕੋ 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 ਗੱਲ ਕਿਹਾ ਕਰੋ ਗੁਰੂ ਘਰ ਜਾ ਕੇ, ਪਰਮਾਤਮਾ ਜਿੱਥੇ ਤੂੰ ਰੱਖਿਆ ਸੀ ਉੱਥੇ ਹੀ ਰਾਜੀ ਹਾਂ।
ਤੁਹਾਨੂੰ ਬਹੁਤ ਗੱਲਾਂ ਦਾ ਤਾਂ ਸਾਲਾਂ ਬੱਧੀ ਪਤਾ ਲੱਗੂਗਾ ਬਈ ਹੈਂ ਅਸੀਂ ਸਰਦਾਰ ਜੀ ਜਦ ਨਾ ਸਾਡੇ ਨਾਲ ਕਿਤੇ ਕੋਈ ਪਰਮਾਤਮਾ ਕੌੜਾ ਫੈਸਲਾ ਲੈ ਜਾਂਦਾ ਹੈ, ਸਾਨੂੰ ਉੱਥੇ ਐਂ ਲੱਗਦਾ ਹੁੰਦਾ ਵੀ ਨਹੀਂ, ਇਹ ਮੇਰੇ ਨਾਲ ਗਲਤ ਹੋ ਗਿਆ, ਕਿਉਂਕਿ ਅਸੀਂ ਇਨਸਾਨ ਆ, ਅਸੀਂ ਚਾਹੁੰਦੇ ਹਾਂ ਵੀ ਜਿੱਕਣ ਮੈਂ ਚਾਹਿਆ ਤਾਂ ਉਵੇਂ ਤਾਂ ਬਣਿਆ ਹੀ ਨਹੀਂ,
ਹੂੰ ਹੂੰ
ਹੱਦ ਹੋ ਗਈ, ਮੈਂ ਤਾਂ ਇੰਨਾ ਵਾਹਿਗੁਰੂ ਨੂੰ ਮੰਨਦਾ, ਜਿਵੇਂ ਮੈਂ ਚਾਹਿਆ ਤਾਂ ਉਵੇਂ ਤਾਂ ਬਣਿਆ ਹੀ ਨਹੀਂ। ਅਸੀਂ ਰੱਬ ਨਾਲ ਵੀ ਲੜ ਪੈਂਦੇ ਹਾਂ, ਪਰ ਜਦ ਬਹੁਤਾ ਟਾਈਮ ਲੰਘ ਜਾਂਦਾ ਉਦੋਂ ਬਾਅਦ ਸਾਨੂੰ ਪਤਾ ਲੱਗਦਾ ਹੈ, ਕੁਛ ਸਮੇਂ ਬਾਅਦ ਸਾਨੂੰ ਜਦ ਪਤਾ ਲੱਗਦਾ ਫਿਰ ਜ਼ਿੰਦਗੀ 'ਚ ਸਾਡੇ ਰਿਜ਼ਲਟ ਸਹੀ ਆਉਂਦਾ।
ਕੁਛ ਸਮੇਂ ਬਾਅਦ
ਨਹੀਂ, ਸਾਨੂੰ ਉਸ ਟਾਈਮ ਹੀ ਤਕਲੀਫ ਹੋਈ ਹੈ, ਪਰਮਾਤਮਾ ਦਾ ਫੈਸਲਾ ਹੀ ਸਹੀ ਤਾ, ਜੇ ਉੱਥੇ ਮੇਰੇ ਮੁਤਾਬਕ ਹੋ ਜਾਂਦਾ ਫਿਰ ਐਂ ਹੋ ਜਾਣਾ ਤੀ।
ਉਹ ਕਦੇ ਗਲਤ ਨਹੀਂ ਕਰਦਾ।
ਉਹ ਕਦੇ ਕਿਸੇ ਨਾਲ ਗਲਤ ਨਹੀਂ ਕਰਦਾ, ਉਹ ਕਦੇ ਕਿਸੇ ਦਾ ਮਾੜਾ ਨਹੀਂ ਕਰਦਾ। ਉਹ ਕਹਿੰਦੇ ਹੁੰਦੇ ਨੇ ਰੱਬ ਹੁੰਦਾ ਨਾ ਕਿਸੇ ਦਾ ਵੈਰੀ, ਵੈਰੀ ਤੇਰੇ ਐਬ ਬੰਦਿਆ। ਜਿਹੜੇ ਬੰਦੇ ਦੇ ਮਾੜੇ ਐਬ ਹੈ ਨਾ, ਉਹ ਬੰਦੇ ਦੇ ਮੂਹਰੇ ਆ ਜਾਂਦੇ ਨੇ। ਜਿੱਥੇ ਸਾਡੇ ਮਾਪਿਆਂ ਨੇ ਵੀ ਮਾੜਾ ਨਹੀਂ ਕਰਿਆ ਹੁੰਦਾ, ਜਿੱਥੇ ਅਸੀਂ ਵੀ ਕਦੇ ਮਾੜਾ ਨਹੀਂ ਕਰਿਆ ਹੁੰਦਾ, ਉੱਥੇ ਪਰਮਾਤਮਾ ਸਾਨੂੰ ਕਿੰਨਾ ਹੀ ਸਾਡੇ 'ਤੇ ਕੋਈ ਅੱਤਿਆਚਾਰ ਕਰੀ ਜਾਵੇ, ਪਰਮਾਤਮਾ ਸਾਨੂੰ ਉੱਥੇ ਬਲਦੀ ਅੱਗ 'ਚੋਂ ਵੀ ਕੱਢ ਕੇ ਬਚਾ ਲੈਂਦਾ ਹੈ।
ਹੂੰ
ਤਿਲ ਫੁੱਲ ਡਾਮਾਡੋਲ ਹੋ ਗਏ, ਕੋਈ ਗੱਲ ਨਹੀਂ, ਇਹ ਵੀ ਪਰਮਾਤਮਾ ਦਾ ਹੀ ਸ਼ੁਕਰ ਹੈ। ਅਖੀਰ 'ਚ ਆ ਕੇ ਗੱਲ ਇੱਥੇ ਮੁੱਕਦੀ ਹੈ ਵੀ ਜੇ ਜਾਨਾਂ ਹੀ ਨਾ ਰਹਿੰਦੀਆਂ ਫੇਰ ਫਿਰ ਅਸੀਂ ਕੀ ਕਰ ਲੈਂਦੇ।
ਹੂੰ ਜੇ ਉਹਨੇ ਜਾਨਾਂ ਬਚਾਈਆਂ ਤਾਂ ਕਿਸੇ ਕਾਰਨ ਕਰਕੇ ਬਚਾਈਆਂ ਤੁਹਾਡੀਆਂ,
ਕਾਰਨ ਕਚਾਈਆਂ। ਉਹ ਕਹਿੰਦਾ ਸਰਤਾਜ ਕਹਿੰਦਾ ਨਹੀਂ ਹੁੰਦਾ ਵੀ ਜੇ ਦਿਨ ਉਹ ਨਹੀਂ ਰਹੇ ਤਾਂ ਦਿਨ ਇਹ ਵੀ ਨਹੀਂ ਰਹਿਣੇ, ਪਰ ਭਰੋਸਾ ਉਹਦੇ 'ਤੇ ਰੱਖਣਾ ਪੈਣਾ ਹੈ।
ਇਹ ਵੀ ਨਹੀਂ ਰਹਿਣੇ। ਗੱਲ ਸਹੀ ਹੈ। ਭਰੋਸਾ ਰੱਖਣਾ ਬਹੁਤ ਬੜੀ ਗੱਲ ਆ।
ਭਰੋਸਾ ਰੱਖਣਾ ਬਹੁਤ ਬੜੀ ਗੱਲ ਹੈ, ਬਹੁਤ ਔਖਾ ਹੈ। ਬਹੁਤੇ ਲੋਕ ਮੌਤ ਨੂੰ ਗਲ ਗੋਡੇ ਲਾ ਲੈਂਦੇ ਨੇ ਵੀ ਨਹੀਂ, ਹਿੰਮਤਾਂ ਹਾਰ ਜਾਂਦੇ ਨੇ। ਮੈਂ ਇਹ ਕਹਿੰਦੀ ਹਾਂ ਹੁਣ ਜਾਂਦੀ ਜਾਂਦੀ, ਜ਼ਿੰਦਗੀ 'ਚ ਕੁਛ ਵੀ ਹੋ ਜਾਵੇ, ਜੇ ਤੁਹਾਡੇ ਸਵਾਸ ਚੱਲਦੇ ਆ, ਤੁਸੀਂ ਮਸਤ ਰਹੋ, ਚੜ੍ਹਦੀ ਕਲਾ 'ਚ ਰਹੋ, ਉਹਦਾ ਹਰ ਦਮ ਉੱਠਦੇ ਬਹਿੰਦੇ ਸ਼ੁਕਰੀਆ ਅਦਾ ਕਰਦੇ ਰਹੋ, ਉਹਦੇ ਨਾਲ ਗੱਲਾਂ ਕਰਦੇ ਰਹੋ, ਉਹਦੇ ਨਾਲ ਦੁੱਖ ਸੁੱਖ ਕਰਦੇ ਰਹੋ, ਗੁਰੂ ਘਰ ਜਾਓ, ਉੱਥੇ ਵੀ ਜਾ ਕੇ ਉਹਦੇ ਨਾਲ ਗੱਲਾਂ ਕਰੋ। ਲੈ ਮੈਂ ਕਹਿੰਦੀ ਹਾਂ, ਪਤਾ ਨਹੀਂ ਕਹਿੰਦੇ ਹੁੰਦੇ ਨੇ ਕਿਹੜੀ ਤੁਹਾਡੀ ਜ਼ਿੰਦਗੀ ਦੀ ਘੜੀ ਆ ਉਹ, ਕਿਹੜਾ ਉਹ ਮਿੰਟ ਹੈ, ਕਿਹੜਾ ਉਹ ਸਕਿੰਟ ਹੈ ਜਿੱਥੇ ਉਹਨੇ ਤੁਹਾਡੀ ਤਕਦੀਰ ਨੂੰ, ਕਿਸਮਤ ਨੂੰ ਪਲਟਾ ਦੇ ਦੇਣਾ। ਉਹਨੇ ਕੋਈ ਪਤਾ ਨਹੀਂ ਕਿੱਥੋਂ ਤੁਹਾਡੀ ਕਿਸਮਤ ਜਗਾ ਦੇਣੀ ਹੈ। ਜਾਗਦੀਆਂ ਦੇਖੀਆਂ ਕਿਸਮਤਾਂ, ਜਾਗਦੀਆਂ ਦੇਖੀਆਂ ਨੇ, ਤਾਂ ਭਰੋਸਾ ਰੱਖੀਦਾ ਉਹਦੇ 'ਤੇ।
ਮਿਹਨਤ ਕਰਿਆ ਕਰੋ, ਸ਼ੁਕਰਾਨਾ ਕਰਿਆ ਕਰੋ ਉਹਦਾ ਬਸ।
ਮਿਹਨਤ ਕਰਿਆ ਕਰੋ, ਮਿਹਨਤ ਕਰਨੀ ਨਹੀਂ ਛੱਡਣੀ।
ਹਾਂ, ਮਿਹਨਤ ਕਰਨੀ ਯਾਰ ਨਹੀਂ, ਵਿਹਲੇ ਬੈਠਿਆਂ ਦਾ ਕੁਛ ਨਹੀਂ ਹੋਣਾ ਜੇ ਤੁਸੀਂ ਕਹੋ।
ਉਹ ਸਰਦਾਰ ਜੀ, ਇਨਸਾਨ ਕਿਸੇ ਦਾ ਹਰਾਇਆ ਨਹੀਂ ਹਾਰਦਾ, ਇਨਸਾਨ ਜ਼ਿਆਦਾ ਹਾਰਦਾ ਜਦ ਆਪਣੇ ਆਪ ਤੋਂ ਹਾਰਦਾ ਹੈ। ਤੁਸੀਂ ਮਿਹਨਤ ਕਰੋ, ਤੁਹਾਡੇ ਨਾਲੇ ਨਾਲ ਹੈ ਵਾਹਿਗੁਰੂ, ਜਿੱਥੇ ਸਾਡੇ ਸਵਾਸ ਚੱਲਦੇ ਆ ਨਾਲੇ ਨਾਲ ਹੈ, ਠੀਕ ਹੈ। ਤੁਹਾਡੀ ਮਿਹਨਤ ਨੂੰ ਇੱਕ ਦਿਨ ਐਸਾ ਰੰਗ ਲਾਊ, ਐਸਾ ਫਲ ਲਾਊ ਜਿਹੜਾ ਤੁਸੀਂ ਵੀ ਨਹੀਂ ਕਦੇ ਸੋਚਿਆ, ਠੀਕ ਹੈ। ਇਹਨਾਂ ਇੱਕੇ ਦੁੱਕਿਆਂ ਕਿੰਨੀ ਵਾਲਾ ਧਿਆਨ ਨਾ ਦਿਆ ਕਰੋ, ਠੀਕ ਹੈ ਜੀ। ਇਹੋ ਜਿਹੇ ਸਾਡੀ ਜ਼ਿੰਦਗੀ 'ਚ ਬਹੁਤ ਆਉਂਦੇ ਨੇ, ਬਹੁਤ ਜਾਂਦੇ ਨੇ। ਚੜ੍ਹਦੀ ਕਲਾ 'ਚ ਰਹਿਣਾ, ਢਹਿੰਦੀ ਕਲਾ 'ਚ ਕਦੇ ਵੀ ਨਹੀਂ ਜਾਣਾ।
ਕੋਈ ਮਨ 'ਚ ਗੁਬਾਰ ਹੁੰਦਾ, ਰੋ ਧੋ ਕੇ ਕੱਢ ਲਿਆ ਕਰੋ, ਅੰਦਰੋਂ ਅੰਦਰੀ ਨਹੀਂ ਖਪਣਾ। ਅੱਜ ਦੇ ਸਮੇਂ 'ਚ ਰੋਗ ਬਹੁਤ ਲੱਗਦੇ ਨੇ। ਜਦ ਅਸੀਂ ਰੋਗੀ ਹੋ ਗਏ, ਅਸੀਂ ਮੰਜੇ 'ਤੇ ਪੈ ਗਏ, ਇਹ ਲੋਕ ਇਹੀ ਤਾਂ ਦੇਖਣਾ ਚਾਹੁੰਦੇ ਨੇ। ਸੋਈ ਗੱਲਾਂ ਨੇ, ਮੈਂ ਤਾਂ ਇਹੀ ਕਹਿੰਦੀ ਹਾਂ, ਇਹੀ ਕਹਿੰਦੀ ਰਹੂੰਗੀ ਵੀ ਆਪਣਾ ਚੜ੍ਹਦੀ ਕਲਾ 'ਚ ਰਹਿਣਾ ਹੈ, ਉਹਦਾ ਸ਼ੁਕਰਾਨਾ ਕਰਨਾ ਹੈ।
ਉਹਦਾ ਸ਼ੁਕਰਾਨਾ ਕਰੋ ਹਰ ਵਕਤ।
ਦਿਨ ਰਾਤ ਉੱਠਦੇ ਬਹਿੰਦੇ ਸਵਾਸ ਸਵਾਸ ਨਾਲ ਉਹਦਾ ਸ਼ੁਕਰਾਨਾ ਕਰਨਾ ਹੈ। ਠੀਕ ਹੈ ਜੀ। ਸੋ ਇਹੀ ਗੱਲਾਂ ਬਈ ਬਸ ਉਹਦੀ ਰਜ਼ਾ 'ਚ, ਦੂਜਾ ਨਹੀਂ ਕੋਈ, ਸਿਰਫ ਉਹਦੀ ਰਜ਼ਾ 'ਚ, ਮਾਂ ਪਿਓ ਦੀ ਰਜ਼ਾ 'ਚ ਰਹੋ, ਪਰਮਾਤਮਾ ਦੀ ਰਜ਼ਾ 'ਚ ਰਹੋ। ਠੀਕ ਹੈ ਜੀ। ਚਲੋ ਠੀਕ ਹੈ ਜੀ, ਫੇਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।